Firozpur ਤੋਂ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ Firozpur ਦੇ ਸ਼ਹਿਰ ਦੇ ਵਿਹੜਾ ਬਾਣੋਵਾਲ ਦੀ ਗਲੀ ਦੇ ਵਿੱਚ ਗੋਲੀ ਲੱਗਣ ਦੇ ਨਾਲ ਸ਼ੂਟਰ ਦੀ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਰਿੰਦਰ ਬਾਂਸਲ ਨੇ ਦੱਸਿਆ ਕਿ ਲਾਡੀ ਸ਼ੇਰ ਖਾਨ ਤੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੇਸ ਦਰਜ ਸੀ, ਜਿਸ ਦੀ ਕਿ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ, ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਮੋਰਚਰੀ ਵਿਖੇ ਰਖਵਾ ਦਿੱਤਾ, ਜਿੱਥੇ ਕਿ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ।
ਸਰ, ਅੱਜ ਕੀ ਮੈਟਰ ਹੋਇਆ ਜੀ, ਜਿਹੜੀ ਗੋਲੀਆਂ ਚੱਲੀਆਂ ਹੈਗੀਆਂ ਨੇ?
ਗੁਰਪ੍ਰੀਤ ਸਿੰਘ ਹੈ ਲਾਡੀ ਸ਼ੇਰ ਖਾਂ ਤੋਂ, ਉਹਦੀ ਡੈਥ ਹੋਈ ਹੈ ਤੇ ਮਾਨਵਤਾ ਪਬਲਿਕ ਸਕੂਲ ਮੋਤੀ ਪਿੰਡ ਦੇ ਲਾਗੇ, ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ,
ਕਿੱਦਾਂ ਹੋਈ ਹੈ ਸਰ ਉਹਦੀ ਮੌਤ?
ਡੈਡ ਬੋਡੀ ਮਿਲੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਗੋਲੀ ਲੱਗੀ ਹੈ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਕਲੀਅਰ ਸਾਰਾ ਕੁਝ ਹੋ ਜਾਏਗਾ।
ਸਰ, ਇਹਦੇ ਤੇ ਪਹਿਲੇ ਮੁਕੱਦਮੇ ਵੀ ਦਰਜ ਹੈਗੇ ਸੀ ਕਾਫੀ?
ਸ਼ਾਇਦ ਕਾਫੀ ਪਰਚੇ ਦਰਜ ਨੇ।
ਤੇ ਸਰ, ਕਿੱਦਾਂ ਮੌਤ ਹੋਈ, ਕੋਈ ਪਤਾ ਲੱਗਿਆ ਕਿੰਨਾ ਗੋਲੀਆਂ ਚੱਲੀਆਂ?
ਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ, ਉਸ ਤੋਂ ਬਾਅਦ ਕਲੀਅਰ ਹੋਏਗਾ।
ਠੀਕ।
Firozpur ਤੋਂ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ Firozpur ਦੇ ਸ਼ਹਿਰ ਦੇ ਵਿਹੜਾ ਬਾਣੋਵਾਲ ਦੀ ਗਲੀ ਦੇ ਵਿੱਚ ਗੋਲੀ ਲੱਗਣ ਦੇ ਨਾਲ ਸ਼ੂਟਰ ਦੀ ਮੌਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਰਿੰਦਰ ਬਾਂਸਲ ਨੇ ਦੱਸਿਆ ਕਿ ਲਾਡੀ ਸ਼ੇਰ ਖਾਨ ਤੇ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੇਸ ਦਰਜ ਸੀ, ਜਿਸ ਦੀ ਕਿ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ, ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਮੋਰਚਰੀ ਵਿਖੇ ਰਖਵਾ ਦਿੱਤਾ, ਜਿੱਥੇ ਕਿ ਉਸ ਦਾ ਪੋਸਟਮਾਰਟਮ ਕੀਤਾ ਜਾਵੇਗਾ।
ਸਰ, ਅੱਜ ਕੀ ਮੈਟਰ ਹੋਇਆ ਜੀ, ਜਿਹੜੀ ਗੋਲੀਆਂ ਚੱਲੀਆਂ ਹੈਗੀਆਂ ਨੇ?
ਗੁਰਪ੍ਰੀਤ ਸਿੰਘ ਹੈ ਲਾਡੀ ਸ਼ੇਰ ਖਾਂ ਤੋਂ, ਉਹਦੀ ਡੈਥ ਹੋਈ ਹੈ ਤੇ ਮਾਨਵਤਾ ਪਬਲਿਕ ਸਕੂਲ ਮੋਤੀ ਪਿੰਡ ਦੇ ਲਾਗੇ, ਤੇ ਉਹਦੇ ਰਿਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਿੱਦਾਂ ਹੋਈ ਹੈ ਸਰ?
ਕਿੱਦਾਂ ਹੋਈ ਹੈ ਸਰ ਉਹਦੀ ਮੌਤ?
ਡੈਡ ਬੋਡੀ ਮਿਲੀ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਗੋਲੀ ਲੱਗੀ ਹੈ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਕਲੀਅਰ ਸਾਰਾ ਕੁਝ ਹੋ ਜਾਏਗਾ।
ਸਰ, ਇਹਦੇ ਤੇ ਪਹਿਲੇ ਮੁਕੱਦਮੇ ਵੀ ਦਰਜ ਹੈਗੇ ਸੀ ਕਾਫੀ?
ਸ਼ਾਇਦ ਕਾਫੀ ਪਰਚੇ ਦਰਜ ਨੇ।
ਤੇ ਸਰ, ਕਿੱਦਾਂ ਮੌਤ ਹੋਈ, ਕੋਈ ਪਤਾ ਲੱਗਿਆ ਕਿੰਨਾ ਗੋਲੀਆਂ ਚੱਲੀਆਂ?
ਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ, ਉਸ ਤੋਂ ਬਾਅਦ ਕਲੀਅਰ ਹੋਏਗਾ।
ਠੀਕ।